ਪੀਆਰਟੀਸੀ ਅਤੇ ਪਨਬਸ ਦੇ ਕਰਮਚਾਰੀਆਂ ਵੱਲੋਂ ਚੱਲ ਰਹੀ ਹੜਤਾਲ ਅੱਜ ਅਧਿਕਾਰਤ ਤੌਰ ਤੇ ਖਤਮ ਹੋ ਗਈ ਹੈ। 5 ਦਿਨਾਂ ਦੇ ਲੰਮੀ ਰੋਕਥਾਮ ਤੋਂ ਬਾਅਦ ਬੱਸਾਂ ਮੁੜ ਆਪਣੇ ਨਿਯਮਤ ਰੂਟ ਤੇ ਰਵਾਨਾ ਹੋਣ ਲੱਗੀਆਂ। ਸਰਕਾਰ ਅਤੇ ਕਰਮਚਾਰੀਆਂ ਦਰਮਿਆਨ ਹੋਈ ਮੀਟਿੰਗ ਵਿੱਚ ਜ਼ਿਆਦਾਤਰ ਮੰਗਾਂ ਨੂੰ ਮੰਨਣ ਦਾ ਭਰੋਸਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਵੱਡੇ ਹਿੱਸੇ ਨੇ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਪਰ ਦੂਜੇ ਪਾਸੇ ਬੁਢਲਾਡਾ ਡਿਪੂ ਦੇ ਕੁਝ ਕੁ ਕਰਮਚਾਰੀ ਪਾਣੀ ਦੀ ਟੈਂਕੀ ਤੇ ਹਜੇ ਵੀ ਡਟੇ ਹੋਏ ਹਨ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤ ਜਥੇਬੰਦੀਆਂ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
25/11 ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
25/11 ਜਿੰਦਾਬਾਦ। ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ ਕੰਟਰੈਕਟ ਵਾਲੀਆਂ ਡਿਪੂ ਬੁਢਲਾਡਾ ਜੀ।
ਕੀ ਕਹੋਗੇ, ਅੱਜ ਕੀ ਫੈਸਲਾ ਹੋਇਆ? ਤੁਸੀਂ ਬੱਸਾਂ ਚਲਾ ਰਹੇ ਹੋ ਦੁਬਾਰਾ, ਕੀ ਫੈਸਲਾ ਹੋਇਆ?
ਦੇਖੋ ਜੀ, ਸਾਡਾ ਫੈਸਲਾ, ਜੋ ਸਾਡੀ 29 ਤਰੀਕ ਨੂੰ ਮੀਟਿੰਗ ਹੋਈ ਸੀਗੀ, ਤਾਂ ਉਹ ਪੰਜਾਬ ਸਰਕਾਰ ਦੇ ਟਰਾਂਸਪੋਰਟ ਮੰਤਰੀ ਸਾਡੇ ਲੱਗੇ ਹੋਏ ਲਾਲਜੀਤ ਸਿੰਘ ਭੁੱਲਰ ਜੀ, ਸਾਡੀ ਉਹਨਾਂ ਨਾਲ ਮੀਟਿੰਗ ਹੋਈ ਸੀਗੀ। ਪਰੰਤੂ ਉੱਥੇ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਚਾਹੇ ਉਹ ਕਿਲੋਮੀਟਰ ਟੈਂਡਰ ਰੱਦ ਕਰਨ ਦੀ ਮੰਗ ਸੀ ਤੇ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਗਏ ਸੀਗੇ, ਜਿਨ੍ਹਾਂ ਦੇ ਉੱਪਰ ਪਰਚੇ ਕੀਤੇ ਸੀ 751 ਜਾਂ 307 ਦੀਆਂ ਧਾਰਾਵਾਂ ਲਾ ਕੇ, ਉਹਨਾਂ ਨੂੰ ਬਿਨਾਂ ਸ਼ਰਤ ਤੋਂ ਰਿਹਾ ਕਰਨ ਦੀ ਮੰਗ ਸੀ। ਉਹ ਸਰਕਾਰ ਨੇ ਕਿਹਾ ਸੀ ਕਿ ਤੁਹਾਡੇ ਜਿਹੜੇ ਸਾਥੀ ਆ ਜੋ ਬਿਨਾਂ ਸ਼ਰਤ ਤੋਂ ਅਸੀਂ ਜੇਲ੍ਹਾਂ ਤੋਂ ਬਾਹਰ ਕੱਢਾਂਗੇ, ਤੇ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੌਕਰੀ ਤੋਂ ਫਾਰਗ ਕੀਤਾ ਗਿਆ ਸੀਗਾ, ਕੰਟਰੈਕਟ ਖਤਮ ਕੀਤਾ ਸੀ ਜਾਂ ਜਿਨ੍ਹਾਂ ਦੇ ਮਤਲਬ ਕਿ ਨੌਕਰੀ ਤੋਂ ਬਾਹਰ ਕੱਢਿਆ ਸੀਗਾ, ਤਾਂ ਉਹਨਾਂ ਨੂੰ ਨੌਕਰੀ ਤੇ ਵਾਪਸ ਦੁਬਾਰਾ ਲੈਣ ਦੀ ਜਿਹੜੀ ਮੰਗ ਸੀ, ਉਹ ਸਰਕਾਰ ਨੇ ਮੰਨੀ ਸੀ। ਪਰੰਤੂ ਅੱਜ ਕੀ ਹੋਇਆ? ਅੱਜ ਸਾਡੀ ਮੈਨੇਜਮੈਂਟ ਵੱਲੋਂ ਜਾਣਬੁੱਝ ਕੇ ਇਸ ਹੜਤਾਲ ਨੂੰ ਅਸੀਂ ਪਰਸੋਂ ਦੀ ਖੋਲ੍ਹਣਾ ਚਾਹੁੰਦੇ ਸੀ, ਪਰ ਸਾਡੀ ਮੈਨੇਜਮੈਂਟ ਨੇ ਇਸ ਹੜਤਾਲ ਨੂੰ ਜਾਰੀ ਰੱਖਣ ਲਈ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਉਹ ਟਰਾਂਸਪੋਰਟ ਮੰਤਰੀ ਦੇ ਟੇਬਲ ਤੇ ਹਾਂ ਕੀਤੀ ਸੀ, ਪਰ ਪਰੰਤੂ ਬਾਅਦ ਵਿੱਚ ਬਾਹਰ ਆ ਕੇ ਉਹਨਾਂ ਨੇ ਮੰਗਾਂ ਮੰਨਣ ਤੋਂ ਇਨਕਾਰ ਕਰਤਾ, ਜਿਸ ਕਰਕੇ ਜਿਹੜੀ ਹੜਤਾਲ ਸੀ ਸਾਡੀ ਇੰਨੀ ਲੰਬਾ ਚੱਲੀ ਸੀਗੀ। ਸੋ ਅੱਜ ਸਾਡਾ ਦੁਬਾਰੇ ਫੈਸਲਾ ਹੋਇਆਗਾ ਕਿ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਆ, ਉਹ ਬਿਨਾਂ ਸ਼ਰਤ ਤੋਂ ਰਿਹਾ ਹੋ ਕੇ ਬਾਹਰ ਆਉਣਗੇ, ਤੇ ਜਿਹੜੇ ਸਾਡੇ ਸਾਥੀਆਂ ਦਾ ਕੰਟਰੈਕਟ ਖਤਮ ਹੋਇਆਗਾ, ਜਿਹਨਾਂ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਸੀਗਾ, ਉਹ ਸਾਡੇ ਸਾਥੀ ਨੌਕਰੀ ਅੱਜ ਜੁਆਇਨ ਕਰਨਗੇ ਦੁਬਾਰਾ। ਤੇ ਜਿਹੜੇ ਸਾਡੇ ਸਾਥੀ ਟੈਂਕੀਆਂ ਦੇ ਉੱਪਰ ਚੜ੍ਹੇ ਹੋਏ ਸੀਗੇ, ਉਹਨਾਂ ਨੂੰ ਬਿਨਾਂ ਕਿਸੇ ਹਰਾਸਮੈਂਟ ਤੋਂ ਜਾਂ ਬਿਨਾਂ ਕਿਸੇ ਮਹਿਕਮੇ ਦੀ ਪਰੇਸ਼ਾਨੀ ਤੋਂ ਉਹਨਾਂ ਨੂੰ ਨੀਚੇ ਉਤਾਰ ਕੇ ਡਿਊਟੀ ਉੱਪਰ ਪਾਇਆ ਜਾਊਗਾ। ਸਾਡਾ ਫੈਸਲਾ ਹੋਈ, ਤਾਂ ਕਰਕੇ ਅੱਜ ਅਸੀਂ 12:30 ਵਜੇ ਪੀਆਰਟੀਸੀ ਦੇ ਗੇਟ ਖੋਲ੍ਹੇ ਗਏ ਹੈਗੇ। ਜੇ ਅੱਜ ਫਿਰ ਵੀ ਕੋਈ ਸਰਕਾਰ ਜਾਂ ਮੈਨੇਜਮੈਂਟ ਦੇ ਅਧਿਕਾਰੀ ਕੋਈ ਸਾਡੀਆਂ ਇਹਨਾਂ ਮੰਗਾਂ ਤੋਂ ਕੋਈ ਟਾਲ ਮਟੋਲ ਦੁਬਾਰਾ ਫੇਰ ਕਰਦੇ ਹੈਗੇ, ਤਾਂ ਸਾਡੇ ਪੰਜਾਬ ਰੋਡਵੇਜ਼ ਦੇ ਪਨਬਸ ਦੇ ਡਿਪੂ ਬੰਦ ਆਗੇ। ਉਸ ਤੋਂ ਬਾਅਦ ਫਿਰ ਅਸੀਂ ਨਾਲ ਦੀ ਨਾਲ ਪੀਆਰਟੀਸੀ ਦੇ ਡਿਪੂ ਬੰਦ ਕਰਾਂਗੇ। ਦੇਖੋ ਜੀ, ਸਰਕਾਰ ਨੇ ਪਹਿਲਾਂ ਇਕੱਲਾ ਸਿਰਫ ਕਿਲੋਮੀਟਰ ਜੋ ਬੱਸਾਂ ਸੀ ਉਹ ਪਾਉਣ ਦਾ ਜੇ ਟੈਂਡਰ ਸੀ ਉਹ ਜਾਰੀ ਕੀਤਾ ਸੀਗਾ, ਪਰੰਤੂ ਸਾਡੇ ਇਸ ਹੜਤਾਲ ਕਰਕੇ, ਲੋਕਾਂ ਦੇ ਸਹਿਯੋਗ ਕਰਕੇ, ਭਾਰਤੀ ਜਥੇਬੰਦੀ ਦੇ ਸਹਿਯੋਗ ਕਰਕੇ ਸਰਕਾਰ ਇੱਕ ਵਾਰ ਫੇਰ ਤੋਂ ਝੁਕੀ ਆ ਕਿ ਅਸੀਂ ਝੁਕਾਉਣ ਦੇ ਵਿੱਚ ਕਾਮਯਾਬ ਹੋਵਾਂਗੇ, ਕਿਉਂਕਿ ਪੰਜਾਬ ਸਰਕਾਰ ਹੁਣ ਸਾਡੇ ਅਦਾਰੇ ਦੇ ਵਿੱਚ, ਪੰਜਾਬ ਰੋਡਵੇਜ਼ ਪਨਬਸ ਤੇ ਪੀਆਰਟੀਸੀ ਅਦਾਰੇ ਵਿੱਚ 900 ਜਿਹੜੀ ਬੱਸ ਆ ਉਹ ਸਰਕਾਰੀ ਪਾਊਗੀ। ਇਸ ਤੋਂ ਬਾਅਦ ਜੋ ਸਾਡੇ ਪਹਿਲਾਂ ਪਿਛਲੇ ਲੰਬੇ ਸਮੇਂ ਤੋਂ ਜਿਵੇਂ ਕਿਲੋਮੀਟਰ ਸਕੀਮ ਬੱਸਾਂ ਰੇਸ਼ੋ ਦੇ ਮੁਤਾਬਕ ਪੈਂਦੀਆਂ ਨੇ, ਉਹ ਰੇਸ਼ੋ ਦੇ ਮੁਤਾਬਕ ਕਿਲੋਮੀਟਰ ਬੱਸਾਂ ਪੈਣਗੀਆਂ। ਪਰ ਉਹ ਕਿਲੋਮੀਟਰ ਸਕੀਮ ਬੱਸਾਂ ਪੈਣ ਤੋਂ ਪਹਿਲਾਂ ਜਿਹੜੀ ਸਾਡੀ ਸਰਕਾਰੀ ਬੱਸਾਂ ਦੀ ਜਿਹੜੀ ਗਿਣਤੀ ਆ 900, ਉਹ ਸਰਕਾਰ ਨਵੀਆਂ ਬੱਸਾਂ ਉਹ ਜਲਦੀ ਸਾਡੇ ਪੀਆਰਟੀਸੀ ਪੰਜਾਬ ਰੋਡਵੇਜ਼ ਪਨਬਸ ਦੇ ਵਿੱਚ ਪਾਊਗੀ। ਇਸ ਤੋਂ ਬਾਅਦ ਕਿਲੋਮੀਟਰ ਬੱਸਾਂ ਬਾਰੇ ਸੋਚਣਗੇ। ਜਿਹੜੇ ਸਾਥੀ ਚੱਕੇ ਗਏ ਸੀਗੇ, ਜਿਨ੍ਹਾਂ ਉੱਪਰ ਪਰਚੇ ਪੁਲਿਸ ਪ੍ਰਸ਼ਾਸਨ ਦੁਆਰਾ ਨਜਾਇਜ਼ ਕੀਤੇ ਗਏ ਸੀਗੇ, ਅੱਜ ਉਹ ਸ਼ਾਮ ਤੱਕ ਵਾਪਸ ਆਪੋ ਆਪਣੇ ਘਰਾਂ 'ਚ ਆਉਣਗੇ, ਡਿਊਟੀਆਂ ਤੇ ਆਉਣਗੇ। ਜੇਕਰ ਫਿਰ ਵੀ ਕੋਈ ਸਰਕਾਰ ਉਹਨੂੰ ਨਹੀਂ ਭੇਜਦੀ, ਵਾਪਸ ਰਿਹਾ ਕਰਦੀ, ਤਾਂ ਅਸੀਂ ਹੋ ਸਕਦਾ ਫਿਰ ਕੱਲ੍ਹ ਤੋਂ ਫਿਰ ਅਸੀਂ ਡਿਪੂ ਬੰਦ ਕਰੀਏ।
ਲਿਖਤੀ ਕਾਰਵਾਈ ਕੋਈ ਉਹ ਤਾਂ ਨਹੀਂ ਹੋਈ?
ਤੇ ਟਰਾਂਸਪੋਰਟ ਮੰਤਰੀ ਦੁਆਰਾ ਸਾਨੂੰ ਲਿਖਤੀ ਰੂਪ ਵਿੱਚ ਭਰੋਸਾ ਦਿੱਤਾ ਗਾ ਵੀ ਜਿਹੜੇ ਤੁਹਾਡੀਆਂ ਮੰਗਾਂ ਨੇ, ਚਾਹੇ ਕਿਲੋਮੀਟਰ ਸਕੀਮ ਦੀ ਮੰਗ ਹੈ, ਚਾਹੇ ਤੁਹਾਡੇ ਕੱਚੇ ਤੋਂ ਪੱਕੇ ਹੋਣ ਦੀ ਮੰਗ ਹੈ, ਚਾਹੇ ਤੁਹਾਡੇ ਵਿਭਾਗ ਦੇ ਵਿੱਚ ਕੋਈ ਪਾਲਿਸੀ ਲਾਗੂ ਕਰਨ ਦੀ ਮੰਗ ਹੈ, ਤੇ ਜਿਹੜੇ ਸਾਡੇ ਸਾਥੀ ਜੇਲ੍ਹਾਂ 'ਚ ਆ ਉਹਨੂੰ ਰਿਹਾ ਕਰਨ ਦੀ ਮੰਗ ਆ, ਉਹ ਸਾਨੂੰ ਟਰਾਂਸਪੋਰਟ ਮੰਤਰੀ ਦੁਆਰਾ ਸਾਨੂੰ ਅੱਜ ਲਿਖਤੀ ਰੂਪ ਵਿੱਚ ਦਿੱਤਾ ਗਾ, ਤਾਂ ਕਰਕੇ ਅੱਜ ਅਸੀਂ ਹੜਤਾਲ ਖੋਲ੍ਹੀ ਆ।
ਜਿਹੜੇ ਆਪਣੇ ਸਾਥੀ ਟੈਂਕੀ ਤੇ ਚੜ੍ਹੇ ਹੋਏ ਸੀਗੇ, ਉਹਨਾਂ ਨੂੰ ਥੱਲੇ ਉਤਰ ਗਏ ਨੇ ਕਿ ਅਜੇ ਟੈਂਕੀ ਤੇ ਹੀ ਨੇ ਉਹ?
ਸਾਡੇ ਜੋ ਸਾਥੀ ਟੈਂਕੀ ਦੇ ਉੱਪਰ ਤੇ ਉਹ ਇੱਕ ਵਾਰ ਡਟੇ ਹੋਏ ਹੈਗੇ, ਉਹਦਾ ਕਾਰਨ ਇਹ ਹੈ, ਤੁਹਾਨੂੰ ਦੱਸ ਦਿੰਦੇ ਹਾਂ ਮੀਡੀਆ ਜ਼ਰੀਏ ਵੀ ਜਿਹੜੇ ਸਾਡੇ ਸਾਥੀ ਕੱਢੇ ਗਏ ਸੀਗੇ ਵੀ ਉਹਨਾਂ ਨੂੰ ਪਹਿਲਾਂ ਡਿਊਟੀ ਉੱਪਰ ਅਸੀਂ ਭੇਜਾਂਗੇ, ਜੇਕਰ ਮੈਨੇਜਮੈਂਟ ਸਾਡੀ ਉਹਨਾਂ ਨੂੰ ਡਿਊਟੀ ਉੱਪਰ ਭੇਜਦੀ ਆ। ਤੇ ਜਿਹੜੇ ਸਾਡੇ ਸਾਥੀ ਹੜਤਾਲ ਦੇ ਵਿੱਚ ਬੈਠੇ ਹੈਗੇ, ਜਿਨ੍ਹਾਂ ਨੂੰ ਕੋਈ ਬਿਨਾਂ ਕਿਸੇ ਤੰਗ ਪਰੇਸ਼ਾਨੀ ਤੋਂ ਅੱਜ ਮਸ਼ੀਨਾਂ ਇਸ਼ੂ ਕਰਦੀ ਹੈਗੀ ਸਾਡੀ ਮੈਨੇਜਮੈਂਟ, ਤੇ ਜਿਨ੍ਹਾਂ ਦੇ ਸਾਡੇ ਸਾਥੀਆਂ ਦੀਆਂ ਸੇਵਾਵਾਂ ਖਤਮ ਕੀਤੀਆਂ ਸੀਗੀਆਂ, ਜੇ ਉਹਨਾਂ ਨੂੰ ਦੁਬਾਰਾ ਸਾਡੀ ਮੈਨੇਜਮੈਂਟ ਨੌਕਰੀ ਡਿਊਟੀ ਤੇ ਲੈਂਦੀ ਹੈਗੀ ਤਾਂ ਅਸੀਂ ਉਹਨਾਂ ਸਾਥੀ ਨੂੰ ਉਤਾਰਾਂਗੇ।
ਨਹੀਂ, ਓਨਾ ਚਿਰ ਟੈਂਕੀ
ਓਨਾ ਚਿਰ ਉਹ ਟੈਂਕੀ ਦੇ ਉੱਪਰ ਡਟੇ ਰਹਿਣਗੇ। ਜੇਕਰ ਸਾਡੀ ਮੈਨੇਜਮੈਂਟ ਤੰਗ ਪਰੇਸ਼ਾਨ ਕਰਦੀ ਆ ਤਾਂ ਅਸੀਂ ਹੋ ਸਕਦਾ ਦੁਬਾਰੇ ਅਸੀਂ ਟੈਂਕੀ ਦੇ ਉੱਪਰ ਹੋਰ ਵੱਧ ਗਿਣਤੀ ਵਧਾਈਏ।
ਤੇ ਹੁਣ ਬੱਸਾਂ ਤੁਸੀਂ ਰੂਟਾਂ ਤੇ ਚਲਾ ਰਹੇ ਹੋ ਆਪਦੇ, ਕੀ ਕਰ ਰਹੇ ਹੋ?
ਹਾਂਜੀ, ਅਸੀਂ ਬੱਸਾਂ ਜੋ ਅਸੀਂ ਵੱਖ-ਵੱਖ ਰੂਟਾਂ ਦੇ ਉੱਪਰ ਭੇਜ ਰਹੇ ਹਾਂਗੇ ਤੇ ਅਸੀਂ ਪੰਜਾਬ ਦੇ ਲੋਕਾਂ ਦਾ, ਭਰਾਰਥ ਜਥੇਬੰਦੀਆਂ ਦਾ, ਸਟੂਡੈਂਟ ਜਥੇਬੰਦੀਆਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਲੜਾਈ ਦੇ ਵਿੱਚ ਸਾਡਾ ਯੋਗਦਾਨ ਦਿੱਤਾ। ਤੇ ਸਾਡੀ ਮੇਨ ਜੋ ਲੜਾਈ ਸੀਗੀ, ਜੋ ਸਾਡੇ ਵਿਭਾਗ ਦਾ ਜਿਹੜਾ ਸਰਕਾਰ ਸੀ ਜੋ ਬੰਦ ਕਰਨਾ ਚਾਹੁੰਦੀ ਸੀ, ਨਿੱਜੀਕਰਨ ਕਰਨਾ ਚਾਹੁੰਦੀ ਸੀ, ਪੰਜਾਬ ਦੇ ਲੋਕਾਂ ਨੇ ਸਾਡਾ ਬੜਾ ਸਾਥ ਦਿੱਤਾ। ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਦੇ ਲੋਕਾਂ ਦਾ।
ਹਾਂਜੀ, ਕੀ ਨਾਮ ਹੈ ਆਪਣਾ ਜੀ?
ਰਾਜਵੀਰ ਸਿੰਘ ਜੀ, ਕਾਰਜਕਾਰੀ ਪ੍ਰਧਾਨ।
ਤੁਸੀਂ 4 ਦਿਨ ਤੋਂ ਲਗਾਤਾਰ ਟੈਂਕੀ ਤੇ ਰਹੇ ਹੋ, ਹੁਣ ਤੁਸੀਂ ਥੱਲੇ ਆਏ ਹੋ, ਕੀ ਕਹੋਗੇ ਕਿ ਹੜਤਾਲ ਖੁੱਲ੍ਹੀ, ਹੁਣ ਤੁਸੀਂ ਕੀ ਕਰ ਰਹੇ ਹੋ?
ਜੋ ਸਾਡੀ ਟਰਾਂਸਪੋਰਟ ਮੰਤਰੀ ਨਾਲ 29 ਤਰੀਕ ਨੂੰ ਮੀਟਿੰਗ ਦੇ ਵਿੱਚ ਸਹਿਮਤੀ ਬਣੀ ਸੀ। ਪਹਿਲਾਂ ਟਰਾਂਸਪੋਰਟ ਮੰਤਰੀ ਸਾਡੀ ਮੈਨੇਜਮੈਂਟ ਉਹ ਤੋਂ ਮੁੱਕਰ ਗਏ ਸੀ ਤੇ ਜੋ ਅੱਜ ਦੁਬਾਰੇ ਸਾਡੀ ਮੀਟਿੰਗ ਹੋਈ ਹੈ, ਸਾਡੀ ਜਿਹੜੀ ਮੈਨੇਜਮੈਂਟ ਹੈ ਉਹ ਝੁਕੀ ਹੈ। ਸਾਡੇ ਸਾਥੀਆਂ ਨੂੰ ਮਸ਼ੀਨਾਂ ਇਸ਼ੂ ਕਰਾ ਕੇ ਡਿਊਟੀ ਤੇ ਪਾਇਆ ਗਿਆ।
ਤੁਸੀਂ ਹੁਣ ਥੱਲੇ ਉਤਰੇ ਟੈਂਕੀ ਤੋਂ, ਤੁਹਾਡੇ ਸਾਥੀ ਹਜੇ ਵੀ ਬੈਠੇ ਨੇ ਜੀ।
ਜੋ ਸਾਡੇ ਸਾਥੀਆਂ ਦੀਆਂ ਸੇਵਾਵਾਂ ਖਤਮ ਕੀਤੀਆਂ ਸੀ, ਅੱਠ ਸਾਥੀਆਂ ਦੀਆਂ, ਉਹ ਸੇਵਾਵਾਂ ਜਿੰਨਾ ਟਾਈਮ ਵਾਪਸ ਨਹੀਂ ਲੈਂਦੇ, ਉਨਾ ਟਾਈਮ ਸਾਡੇ ਸਾਥੀ ਉਹ ਡਟੇ ਰਹਿਣਗੇ।
ਤੇ ਬੱਸਾਂ ਤੁਸੀਂ ਫਿਲਹਾਲ ਰੂਟ ਤੇ ਚਲਾ ਰਹੇ ਹੋ ਜੀ?
ਹਾਂਜੀ, ਹਾਂਜੀ।
ਬੱਸਾਂ ਰੂਟ ਤੇ ਰੈਗੂਲਰ?
ਹਾਂ, ਹਾਂਜੀ।
ਠੀਕ।